ਮੋਦੀਆ ਚੱਲਣ ਨਾ ਅੜਵਾਈਆਂ। ਆ ਸੜਕਾਂ ਤੇ ਤੂੰ ਲੋਕ ਬਿਠਾ ਦੇ, ਕੀ ਬੱਚੇ ਕੀ ਮਾਈਆਂ। ਸੜਕਾਂ ਤੇ ਤੂੰ ਲੋਕ ਬਿਠਾ ਦੇ, ਕੀ ਬੁੱਢੇ ਕੀ ਮਾਈਆਂ। ਵੇ ਸੌ ਗਿਆ ਚੁੱਪ, ਸੌ ਗਿਆ ਚੁੱਪ ਕਰਕੇ ਤੂੰ ਲੈ ਕੇ ਗਰਮ ਹੈ, ਤੈਨੂੰ ਅੱਗ ਲੱਗ ਜੇ ਵਿੱਚੇ ਲੈ ਤੂੰ ਕੌਣ ਤੇਰੀ ਗਾਂ। ਸਭ ਧਰਮਾਂ ਦੇ ਲੋਕੋ ਆ ਜਾਓ ਹੁਣ ਇਕੱਠੇ ਹੋ ਜਾਈਏ। ਸਭ ਧਰਮਾਂ ਦੇ ਲੋਕੋ ਆ ਜਾਓ ਹੁਣ ਇਕੱਠੇ ਹੋ ਜਾਈਏ। ਜਿਹੜਾ ਵੀ ਆ ਉਲਝਿਆ ਤਾਣਾ, ਉਹ ਕੀ ਬਾਦਲ ਦੀਆਂ ਗੱਲਾਂ ਕਰਦਾ, ਰੱਦਾ ਝੂਠ ਨਾ ਜਾਣੀ। ਸਭ ਲੀਡਰ ਤੇਰੇ ਪਿੱਛੇ ਪੈ ਗਏ, ਕੀ ਰਾਜਾ ਕੀ ਰਾਣੀ। ਸਭ ਲੀਡਰ ਤੇਰੇ ਪਿੱਛੇ ਪੈ ਗਏ, ਕੀ ਕੈਪਟਨ ਕੀ ਰਾਣੀ। ਦੇ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਆਏ ਹੋਏ ਇੱਥੇ ਕਿਸਾਨ ਭੈਣਾਂ, ਕਿਸਾਨ ਬੀਬੀਆਂ, ਕਿਸਾਨ ਵੀਰ, ਕਿਸਾਨ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਬੜੇ ਸੁਚੱਜੇ ਢੰਗ ਨਾਲ ਜੋ ਮੋਰਚਾ ਨਿਭਾ ਰਹੇ ਆ ਤੇ ਆਪਣੇ ਘਰਾਂ ਦੇ ਕੰਮ ਧੰਦੇ ਛੱਡ ਕੇ ਮੇਰੀਆਂ ਭੈਣਾਂ ਵੀ ਆਈਆਂ। ਸੋ ਮੈਂ ਸਾਰੀਆਂ ਭੈਣਾਂ ਦਾ ਆਪਣੇ ਵੱਲੋਂ, ਮੈਂ ਤੁਹਾਡੀ ਤੁਹਾਡੇ ਪੈਰਾਂ ਦੀ ਧੂੜ, ਤੁਹਾਡੀ ਪੰਜਾਬੀ ਲੋਕ ਗਾਇਕਾ ਰੁਪਿੰਦਰ ਰਿੰਪੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਸੋ ਮੈਂ ਵੀ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ। ਪਿੱਛੇ ਵੀ ਜਦੋਂ ਕਿਸਾਨੀ ਮੋਰਚਾ ਲਗਾਤਾਰ ਸਾਲ ਚੱਲਿਆ ਸੀ ਤਾਂ ਉਦੋਂ ਵੀ ਮੈਂ ਸਾਲ ਭਰ ਕਿਸਾਨੀ ਮੋਰਚੇ ਸੇਵਾ ਕੀਤੀ ਸੀ ਤੇ ਅੱਜ ਕੱਲ੍ਹ ਅਸੀਂ ਕੈਨੇਡਾ ਰਹਿੰਦੇ ਹਾਂ। ਸੋ ਮੈਂ ਦੋ ਦਿਨਾਂ ਤੁਹਾਡੀ ਸੇਵਾ ਕਰਨ ਜਾ ਰਹੀ ਹਾਂ, ਤੁਹਾਡੇ ਚਰਨਾਂ 'ਚ ਹਾਜ਼ਰੀ ਲਵਾਉਣੀ ਹੈ। ਖਨੌਰੀ ਬਾਰਡਰ ਤੇ ਹੋ ਗਏ ਟਾਕਰੇ, ਪੁਲਿਸ ਵੀ ਖੜ ਗਈ ਅੜ ਕੇ। ਖਨੌਰੀ ਬਾਰਡਰ ਤੇ ਹੋ ਗਏ ਟਾਕਰੇ, ਪੁਲਿਸ ਵੀ ਖੜ ਗਈ ਅੜ ਕੇ। ਮਿੰਟਾਂ ਦੇ ਵਿੱਚ ਤੋੜ ਕੇ ਨਾਕੇ ਵਿੱਚ ਹਰਿਆਣੇ ਬਣ ਕੇ ਭੱਜਣਾ ਬੇ ਮੋਦੀ। ਹੁਣ ਆ ਕੇ ਕਿਸਾਨ ਨੇ, ਆ ਕੇ ਕਿਸਾਨ ਨੇ ਚੜ੍ਹ ਕੇ ਭਾਜਾ ਬੇ ਮੋਦੀ, ਆ ਕੇ ਕਿਸਾਨ ਨੇ ਚੜ੍ਹ ਕੇ। ਤੂੰ ਜੱਟਾਂ ਨਾਲ ਪਾ ਲਈ ਦੁਸ਼ਮਣੀ, ਸਾਡੀ ਪੈ ਗਈ ਯਾਰੀ। ਸਾਰੇ ਸੂਬੇ ਇਕੱਠੇ ਹੋ ਗਏ, ਇਕੱਠ ਹੋ ਗਿਆ ਭਾਰੀ। ਸਾਰੇ ਸੂਬੇ ਇਕੱਠੇ ਹੋ ਗਏ, ਇਕੱਠ ਹੋ ਗਿਆ ਭਾਰੀ। ਵੇ ਹੁਣ ਤੱਕ ਨਹੀਂ ਨਿਭਣੀ ਨਾਲ ਬਾਦਲਾਂ, ਨਾਲ ਬਾਦਲਾਂ ਯਾਰੀ। ਮੋਦੀਆ ਨਹੀਂ ਨਿਭਣੀ ਨਾਲ ਬਾਦਲਾਂ ਯਾਰੀ। ਉਹ ਕੀ ਬਾਦਲ ਦੀਆਂ ਗੱਲਾਂ ਕਰਦਾ, ਰੱਦਾ ਝੂਠ ਨਾ ਜਾਣੀ। ਸਭ ਲੀਡਰ ਤੇਰੇ ਪਿੱਛੇ ਪੈ ਗਏ, ਕੀ ਰਾਜਾ ਕੀ ਰਾਣੀ। ਸਭ ਲੀਡਰ ਤੇਰੇ ਪਿੱਛੇ ਪੈ ਗਏ, ਕੀ ਕੈਪਟਨ ਕੀ ਰਾਣੀ। ਦੇ ਕੁੰਡੀਆਂ ਸਿੰਘ ਫਸ ਗਏ ਹੁਣ ਮਿੱਤਰ ਬਣੇ ਵੇ, ਮਿੱਤਰ ਬਣੇ ਵੇ ਖਾਣੀ। ਕੁੰਡੀਆਂ ਸਿੰਘ ਫਸ ਗਏ ਹੁਣ ਮਿੱਤਰ ਬਣੇ ਵੇ ਖਾਣੀ। ਉਹ ਜਨਤਾ ਮੂਹਰੇ ਕਦੇ ਮੋਦੀਆ ਚੱਲਣ ਨਾ ਅੜਵਾਈਆਂ। ਲੋਕਾਂ ਮੂਹਰੇ ਕਦੇ ਮੋਦੀਆ ਚੱਲਣ ਨਾ ਅੜਵਾਈਆਂ। ਸਾਡੇ ਮੂਹਰੇ ਕਦੇ ਮੋਦੀਆ ਚੱਲਣ ਨਾ ਅੜਵਾਈਆਂ। ਆ ਸੜਕਾਂ ਤੇ ਤੂੰ ਲੋਕ ਬਿਠਾ ਦੇ, ਕੀ ਬੱਚੇ ਕੀ ਮਾਈਆਂ। ਸੜਕਾਂ ਤੇ ਤੂੰ ਲੋਕ ਬਿਠਾ ਦੇ, ਕੀ ਬੁੱਢੇ ਕੀ ਮਾਈਆਂ। ਵੇ ਸੌ ਗਿਆ ਚੁੱਪ, ਸੌ ਗਿਆ ਚੁੱਪ ਕਰਕੇ ਤੂੰ ਲੈ ਕੇ ਗਰਮ ਹੈ, ਤੈਨੂੰ ਅੱਗ ਲੱਗ ਜੇ ਵਿੱਚੇ ਲੇਖ ਰਜਾਈਆਂ। ਐ ਲੱਗਦਾ ਹੁਣ ਜਨਤਾ ਮੇਰੀਏ ਛੱਡੂ ਕਢਾ ਕੇ ਲੀਕਾਂ। ਐ ਲੱਗਦਾ ਹੁਣ ਜਨਤਾ ਮੇਰੀਏ ਛੱਡੂ ਕਢਾ ਕੇ ਲੀਕਾਂ। ਕੋਈ ਲੀਡਰ ਮੇਰੀ ਸਾਰ ਨਹੀਂ ਲੈਂਦਾ ਦਿੱਲੀ ਵਿੱਚ, ਉਡੀਕਾਂ, ਕੋਈ ਲੀਡਰ ਮੇਰੀ ਸਾਰ ਨਹੀਂ ਲੈਂਦਾ, ਦਿੱਲੀ ਵਿੱਚ ਉਡੀਕਾਂ। ਪਰਚੇ ਬੜੇ ਕਰੇ ਹੈ, ਭੁਗਤੂ ਕੌਣ ਭੁਗਤੂ ਕੌਣ ਤਰੀਕਾਂ, ਪਰਚੇ ਬੜੇ ਕਰੇ, ਭੁਗਤੂ ਕੌਣ ਤਰੀਕਾਂ। ਸਭ ਧਰਮਾਂ ਦੇ ਲੋਕੋ ਆ ਜਾਓ ਹੁਣ ਇਕੱਠੇ ਹੋ ਜਾਈਏ, ਸਭ ਧਰਮਾਂ ਦੇ ਲੋਕੋ ਆ ਜਾਓ ਹੁਣ ਇਕੱਠੇ ਹੋ ਜਾਈਏ। ਜਿਹੜਾ ਵੀ ਆ ਉਲਝਿਆ ਤਾਣਾ ਆਪਸ ਵਿੱਚ ਸੁਲਝਾਈਏ, ਜਿਹੜਾ ਵੀ ਆ ਉਲਝਿਆ ਤਾਣਾ ਆਪਸ ਵਿੱਚ ਸੁਲਝਾਈਏ। ਇਕੱਠੇ ਹੋ ਜਾਓ ਓਏ ਮੋਦੀ ਨੂੰ ਖੂੰਜੇ, ਮੋਦੀ ਨੂੰ ਖੂੰਜੇ ਲਾਈਏ। ਇਕੱਠੇ ਹੋ ਜਾਓ, ਮੋਦੀ ਨੂੰ ਖੂੰਜੇ ਲਾਈਏ। ਇਕੱਠੇ ਹੋ ਜਾਓ, ਮੋਦੀ ਨੂੰ ਖੂੰਜੇ ਲਾਈਏ। ਇਕੱਠੇ ਹੋ ਜਾਓ, ਮੋਦੀ ਨੂੰ ਖੂੰਜੇ ਲਾਈਏ। ਸੋ ਨਿਹਾਲ, ਸਤਿ ਸ੍ਰੀ ਅਕਾਲ। ਪ੍ਰਵਾਨ ਕਰਿਓ, ਕਿਉਂਕਿ ਹੁਣ ਥੋੜੇ ਸਮੇਂ ਤੱਕ ਫਿਰ ਅਸੀਂ ਕੈਨੇਡਾ ਨੂੰ ਵਾਪਸ ਚੱਲੇ ਆ। ਤੇ ਮੇਰੇ ਨਾਲ ਸਾਡੇ ਗੁਰਮੀਤ ਗੈਰੀ ਜੀ ਆ, ਜੋ ਸਾਡਾ ਟੀਮ ਸਾਡੀ ਨਾਲ ਆਈ ਹੈ, ਪਲੀਜ਼ ਇੱਕ ਮਿੰਟ। ਤੇ ਸਾਡੇ ਚਮਕੌਰ ਸਿੰਘ ਜੀ ਮਿਊਜ਼ਿਕ ਮਾਸਟਰ, ਉਹ ਵੀ ਸਾਡੇ ਨਾਲ ਆਇਆ। ਸਾਡੇ ਗੁਰਧਿਆਨ ਸਿੰਘ ਢੋਲਕ ਮਾਸਟਰ, ਉਹ ਵੀ ਸਾਡੇ ਨਾਲ ਆਇਆ। ਸੋ ਹਰੀ ਸਿੰਘ ਜੀ ਵੀ ਆ। ਸਾਰਾ ਨਾਂ ਸਾਰੇ ਵੱਲੋਂ ਮੈਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਕਹਿਣੀ ਆ, ਜੋ ਤੁਸੀਂ ਸੁਚੱਜੇ ਢੰਗ ਨਾਲ ਮੋਰਚਾ ਨਿਭਾ ਰਹੇ ਹੋ, ਸਾਰੀਆਂ ਭੈਣਾਂ ਦਾ ਜੋ ਸਟੇਜ ਨਿਭਾ ਰਹੀਆਂ, ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੌਲੀ ਹੌਲੀ ਬੁੱਝ ਕੇ ਦੇ। ਇਹ ਇੱਥੋਂ ਡਿੱਗਣ ਵਾਲਾ ਕੰਮ ਹੈ। ਭੈਣ ਮਹਿੰਦਰ ਕੌਰ, ਬਾਜਾਖਾਨਾ, ਸਿੱਧੂਪੁਰ ਕਿਸਾਨ ਯੂਨੀਅਨ, ਦੋ ਮਿੰਟ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮਿੰਟ ਸਿਰਫ ਲੈਣੇ ਆ, ਬਾਰੇ ਮਿੰਟ ਨਹੀਂ ਲੈਣੇ। ਦਿੱਲੀ ਮੋਰਚੇ ਤੇ ਵੀ ਮੈਂ ਕਿਸਾਨਾਂ ਦੇ ਨਾਲ ਡਟ ਕੇ ਖੜੀ ਸੀ ਤੇ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਆ ਔਰ ਡਟੀ ਰਹੂੰਗੀ। ਮੈਂ ਬਾਹਲਾ ਸਮਾਂ ਨਹੀਂ ਲੈਣਾ ਚਾਹੁੰਦੀ। ਮੋਦੀ ਸਰਕਾਰ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਵੀ ਆਪ ਦੀਆਂ ਹਰਕਤਾਂ ਤੋਂ ਬਾਜ਼ ਆ ਜੇ। ਇਹ ਕਿਸਾਨ ਆਪਦਾ ਹੱਕ ਲੈਣ ਆਏ ਆ ਤੇ ਲੈ ਕੇ ਛੱਡਣਗੇ ਤੇ ਲੈ ਕੇ ਜਾਵਾਂਗੇ। ਅੱਗੇ ਦਿੱਲੀ ਜਿੱਤ ਕੇ ਆਏ ਆ, ਇੱਥੋਂ ਵੀ ਜਿੱਤ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।